ਮਾਸ਼ੀਸ਼ ਕਪਲਾ ਸਨੋ ਮਨੋਜ ਕੁਮਾਰ ਹਾਂਜੀ ਠੀਕ ਹੈ ਜੀ ਮੈਂ ਜ਼ੋਮੈਟੋ ਇਹ ਕੰਮ ਕਰਦਾ ਵਾਂ ਸਾਡੇ ਨਾਲ ਦੇਖੋ ਨਾ ਇੰਨੇ ਬੰਦੇ ਆ ਡੇਲੀ ਵਾਰ ਦਾ ਤਾਂ ਹੋ ਰਹੀਆਂ ਕਰੀ ਰਾਮ ਤੇਥੇ ਰੋੜ ਹੋ ਰਹੀ ਮਚੀਟੇ ਹੋ ਰਹੀ ਆ ਇਹ ਪੂਸ਼ ਏਰੀਆ ਠੀਕ ਹੈ ਨਾ ਨੂੰ ਕੋਟ ਆਫ ਕੰਡਕਟ ਲੱਗਾ ਹੋਇਆ ਇਲੈਕਸ਼ਨ ਵਾਲਾ ਟਾਈਮ ਕਿੱਥੇ ਹੈ ਸਰਕਾਰ ਕਿੱਥੇ ਹੈ ਪੁਲਿਸ ਕਿੱਥੇ ਉਹ ਐਮ ਐਲ ਏ ਕਿੱਥੇ ਹੈ ਸਰਕਾਰਾਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਬਲ ਲਿਆਵਾਂਗੇ ਕੋਈ ਬਦਲਾਵ ਨਹੀਂ ਹੋ ਰਿਹਾ ਨੀਰਾ ਸਾਡੇ ਬੰਦਿਆਂ ਨਾਲ ਲੁੱਟ ਖੋਹ ਹੋ ਰਹੀ ਹੈ ਨਿੱਤ ਨਵੇਂ ਬੰਦਿਆਂ ਨਾਲ ਖੋਹ ਜਾਂਦੀ ਚਾਹੇ ਡਿਲੀਵਰੀ ਬੁਆਏ ਕੋਈ ਵੀ ਹੋਵੇ ਠੀਕ ਹੈ ਅਸੀਂ ਕਿਨੂੰ ਜਾ ਕੇ ਕਹੀਏ ਫਿਰ ਇਹਨਾਂ ਨੂੰ ਕਹੀਏ ਤੇ ਇਹ ਕਹਿੰਦੇ ਜੀ ਪੁਲਿਸ ਕੰਮ ਕਰ ਰਹੀ ਕਹਾਰੀ ਪੁਲਿਸ ਕੰਮ ਕਰ ਰਹੀ ਜਵਾਬ ਦੇ ਮੈਨੂੰ ਇੱਥੇ ਆ ਕੇ ਅ ਨਕਾ ਲੱਗਾ ਉਹ ਚੋਂ ਕਿੰਨਾ ਕੁ ਦੂਰ ਹੈਗਾ ਇੱਥੋਂ ਵਾਰ ਦਤਾ ਉਹ ਇੰਨੇ ਡੇਲੀ ਵਾਰ ਦਤ ਹੁੰਦੀ ਹੈ ਨਿਤ ਲੁੱਟ ਖੋ ਹੋ ਰਹੀ ਹੈ ਕਿੱਥੇ ਆਏ ਹੋ ਬੰਦੇ ਕੀ ਗੱਲ ਪੁਲਿਸ ਨੂੰ ਕਾਬੂ ਨਹੀਂ ਆਉਂਦਾ ਪੁਲਿਸ ਕਹਿੰਦਾ ਜੀ ਫਲੈਗ ਮਾਰਚ ਵੀ ਕਰਦੇ ਆ ਕਿੱਥੇ ਫਲੈਗ ਮਾਰਚ ਮੈਨੂੰ ਨਹੀਂ ਆਇਆ ਮੈਨੂੰ ਆ ਕੇ ਖੁੱਲੀ ਬਿਆਸ ਕਰ ਲੈਣ ਮੈਨਾਂ ਆ ਕੇ ਕਿਤੇ ਵੀ ਐਮ.ਐਲ.ਏ. ਜਿਹੜਾ ਕਹਿੰਦਾ ਮੈਂ ਬਦਲਾਵ ਲਿਆਉਂਦਾ ਦੇਣ ਜਵਾਬ ਇੱਥੇ ਬੰਦਿਆਂ ਨਾਲ ਇਹ ਬੰਦੇ ਦਾ ਇਹ ਬੰਦੇ ਨੇ ਇੱਥੋਂ ਰੋਟੀ ਖਾਣੀ ਆਪਾਂ ਵੀ ਇੱਥੋਂ ਖਾਣੀ ਜੇ ਸਾਡੇ ਨਾਲ ਡੇਲੀ ਵਾਰ ਦਾ ਤਾਂ ਹੋਈਗੀ ਆਪਾਂ ਕਿੱਥੇ ਜਾਣਾ ਪੁਲਿਸ ਨੂੰ ਕੰਮ ਵੀ ਰਾਤ ਦਾ ਹੈਗਾ ਅਸੀਂ ਭਾਈ 24 ਘੰਟੇ ਕੰਮ ਕਰਦੇ ਆਂ ਮਲਕੀ ਸਾਡੇ ਨਾਲ ਵਾਰ ਦਾ ਤਾਂ ਡੇਲੀ ਆਉਣੀ ਹੈ ਹੀ ਕੰਮ ਨੂੰ ਹਾਂ ਨੂੰ ਵਨ ਸਹੀ ਫੇਰੀ ਭੇਜੇ ਜਾਂਦਾ ਅੰਸ਼ੇ ਵੇਰੀਓ ਚੱਲ ਜੇ ਆਪਾਂ ਫੇਰ ਵੀ ਜਾਣੇ ਕੋਈ ਗੱਲ ਨਹੀਂ ਸਾਡਾ ਕੰਮ ਹੈਗਾ ਠੀਕ ਹੈ ਜੇ ਨਾ ਕਰੀ ਸਾਡਾ ਇਨਸੈਂਟਿਵ ਮਾਰ ਜਾਂਦੇ ਆਪਾਂ ਕੰਮ ਕਰਦੇ ਆਂ ਜਿੱਥੇ ਤੇ ਆਟਾ ਪੈਂਦੇ ਰਾਤ ਨੂੰ ਦੇਖੋ ਕਿੰਨਾ ਬੰਦਾ ਹੈਗਾ ਵਾ ਇੰਨੇ ਬੰਦਿਆਂ ਚ ਕਿੰਨੀਆਂ ਵਾਰੀ ਵਾਰਤਾਂ ਹੋਈਆਂ ਹੀ ਆਂ ਪੁਲ ਨਾ ਨੂੰ ਕਹਿੰਦੇ ਸੀ ਆਪਾਂ ਫਲੈਗ ਮਾਰਚ ਕਰਦੇ ਹਾਂ ਕਿੱਥੇ ਕਰਦੇ ਕਿੱਥੇ ਪੁਲਿਸ ਦੇ ਜੈਗਿੰਗ ਨਾ ਗਏ ਦੱਸੋ ਮੈਨੂੰ ਨਾਟ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੀਟ ਕੀਤੀ ਹੈ ਦਿੱਤੀ ਹੈ ਪਰ ਮੈਨੂੰ ਇੱਕ ਗੱਲ ਜਾਨਣਾ ਯਾਰ ਬੰਦੇ ਫੜਨ ਸਾਡੇ ਬੰਦਿਆਂ ਨੂੰ ਇਨਸਾਫ ਚਾਹੀਦਾ ਦੱਸੋ ਜੀ ਗੱਲ ਜੇ ਹੁਣ ਇਸ ਤੋਂ ਇਲਾਵਾ ਕੋਈ ਕੰਮ ਨਹੀਂ ਗਾ ਜੇ ਇਲੈਕਸ਼ਨ ਦਾ ਟਾਈਮ ਆ ਜਾਂਦੇ ਐਮਐਲਏ ਚੋਕੇ ਆ ਜਾਂਦਾ ਜੀ ਹਾਨੂੰ ਇਹ ਵਾਰੋ ਕਿਸ ਕਰਕੇ ਇਹ ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨੇ ਡੇਲੀ ਵਾਰ ਦਤ ਹੁੰਦੀਆਂ ਉਹ ਕਿੱਥੇ ਜਵਾਬ ਦੇਣ ਦੱਸੋ ਮੈਨੂੰ ਇਹ ਬੰਦੇ ਕਿੱਥੇ ਜਾਣਗੇ ਮੈਂ ਹੀ ਕੰਮ ਕਰਦਾ ਮੇਰੀ 780 ਵਈਦਾ ਹੈਗਾ ਜੇ ਜੋ ਮੈਂ ਮੋਟਰਸਾਈਕਲ ਮੇਰਾ ਚੋਰੀ ਹੋ ਗਿਆ ਮੈਂ ਕੀ ਖਾਵਾਂਗਾ ਤੇ ਘਰੇ ਕੀ ਦਵਾਂਗਾ ਓਕੇ ਹਲੋ ਕਿਸ ਤਰ੍ਹਾਂ ਦੀ ਜੇ ਆਪਾਂ ਕੋਈ ਸਲਵ ਡਿਵਾਂਸ ਉਸ ਤੇ ਡੰਡਾ ਵੀ ਰੱਖ ਲੈਣਾ ਸਾਨੂੰ ਉਹ ਵੀ ਤੰਗ ਕੀਤਾ ਜਾਂਦਾ ਕਿ ਤੂੰ ਇਹ ਰੱਖਿਆ ਕਿਉਂ ਕਿਸ ਕੰਮ ਵਾਸਤੇ ਰੱਖਿਆ ਹੋ ਰਿਹਾ ਜਵਾਬ ਸੋ ਜਵਾਬ ਦਿਓ ਜੇ ਆਪਾਂ ਸਲਵ ਡਿਵਾਂਸ ਉਸ ਤੇ ਖੜੀ ਹੋਈਏ ਤਾਂ ਵੀ ਸਾਨੂੰ ਜਵਾਬ ਨਾ ਕਰੀਏ ਤਾਂ ਵੀ ਜਵਾਬ ਮਨ ਲੇ ਸਸਨਾ ਆਪਾਂ ਹੀ ਹਰ ਜਗ੍ਹਾ ਠੀਕ ਆ ਹਰ ਜਗ੍ਹਾ ਆਪਾਂ ਹੀ ਮਰੀਏ ਕੀ ਗੱਲ ਫੂਲ ਟੇਲ ਵੀ ਉਹਦਾ ਇਨਸਾਨ ਨਹੀਂ ਕਿ ਕਿ ਜਿਹੜਾ ਮਰਜ਼ੀ ਆ ਕੇ ਫੂਡ ਡਿਲੀਵਰੀ ਨੂੰ ਹੱਥ ਪਾ ਕੇ ਲੈ ਜਾਏ ਬੰਦੇ ਨੂੰ ਕੀ ਗੱਲ ਉਹਨਾਂ ਦੇ ਪਰਿਵਾਰ ਨਹੀਂਗੇ ਜਿਹੜੇ ਬੰਦੇ ਖੋਹ ਕਰਨ ਆਉਂਦੇ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਇਹ ਬੰਦੇ ਕਿੰਨੀ ਮਿਹਨਤ ਆਪਾਂ 24 ਘੰਟੇ ਮਿਹਨਤ ਕਰ ਰਹੇ ਗਰਮੀਆਂ 'ਚ ਮਿਹਨਤ ਕਰਦੇ ਧੁੱਪੇ 'ਤੇ ਲੱਗੇ ਰਹਿੰਦੇ ਕਿਸ ਕਰਕੇ ਆਪਣਾ ਪਰਿਵਾਰ ਪਾਲਣਾ ਸਰ ਇਾਮ ਦਾਤਰ ਦੇਖੋ ਨਾ ਪੋਸ਼ ਏਰੀਆ ਹਥਿਆਰ ਲੈ ਕੇ ਆਣਾ ਪੁਲਿਸ ਕਹਿੰਦੀ ਆਪਾਂ ਕਾਬੂ ਕਰ ਰਹੇ ਕਿੱਥੇ ਕਾਬੂ ਕੀਤਾ ਮੈਨੂੰ ਦੱਸੋ ਸਰ ਇਾਮ ਹਥਿਆਰ ਲੈ ਕੇ ਆਏ ਆਖਿਰੋ ਕਿਸੇ ਨਾ ਕਿਸੇ ਰਸਤੇ ਆਏ ਨਾ ਕੋਈ ਬਾਹਰੋਂ ਦੇ ਨਹੀਂ ਆਏ ਉੱਟ ਕੇ ਇੱਥੋਂ ਹੀ ਆਏ ਨਾ ਕੀ ਗੱਲ ਨਾਕੇ ਕਿੱਥੇ ਨਾਕੇ ਲੱਗੇ ਮੈਨੂੰ ਦੱਸ ਦਿੰਨ ਸੀਸੀਟੀਵੀ ਕੈਮਰੇ ਨਾਲ ਉਹਨੂੰ ਨੇਰ ਨਹੀਂ ਆ ਰਿਹਾ ਕਿੱਡੀ ਕੁ ਵੱਡੀ ਗੱਲ ਹੈ ਕਿ ਦੱਸੋ ਮੈਨੂੰ ਪੁਲਿਸ ਵਾਸਤੇ ਅ ਜੋਮੈਟੋ ਕਰਮਚਾਰੀ ਦਾ ਪ੍ਰਿੰਸੀਪਲ ਹੈਗਾ ਜੀ ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੀ ਬਾਈਕ ਹੈਗੀ ਉਹ ਖੋਹ ਹੋ ਗਈ ਹੈ ਜੀ ਤੇ ਉਹਦੇ ਉੱਤੇ ਆਪਾਂ ਉਹਨਾਂ ਦੇ ਬਿਆਨ ਲੈ ਕੇ ਤੇ ਅਫੇਅਰ ਰਜਿਸਟਰ ਕਰਕੇ ਜੀ ਕਾਰਵਾਈ ਅਮਲ ਵਿੱਚ ਲਿਆ ਰਹੇ ਆਂ ਜੀ ਫਿਰ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ ਹਾਂ ਜੀ ਇਹਨੇ ਸੀਸੀਟੀਵੀ ਫੁਟੇਜ ਵਗੈਰਾ ਆ ਕੇ ਜਿਹੜੇ ਆਪਾਂ ਏਰੀਆ ਦੇ ਖੰਗਾਲ ਰਹੇ ਆਂ ਅੱਗੇ ਪ੍ਰੋਸੀਡ ਕਰ ਰਹੇ ਆਂ ਜੀ ਇਹਦੇ ਵਿੱਚ ਤਾਂ ਲੱਗਦਾ ਵੀ ਥਾਣੇ ਦੇ ਲਾਗੇ 100 ਮੀਟਰ ਦੀ ਦੂਰੀ ਦੇ ਵਿੱਚ ਵੱਡੀ ਮਾਮਲਾ ਤੋਲਦੀਆਂ ਕੋਈ ਐਕਟ ਬੰਦ ਹੈ ਜੀ ਹਾਂ ਜੀ ਇਹਦੇ ਵਿੱਚ ਹੁਣ ਕਰ ਰਹੇ ਆਂ ਜੀ ਅਫੇਅਰ ਰਜਿਸਟਰ ਕਰਕੇ ਹੁਣ ਟ੍ਰੇਸ ਕਰਾਂਗੇ ਜੀ